ਲੈ ਕੇ ਆਈਏ ਤੇ ਜੋ ਪਰਿਵਾਰਾਂ ਦੀਆਂ ਜ਼ਰੂਰਤਾਂ ਨੇ, ਅਸੀਂ ਉਹਨਾਂ ਨੂੰ ਪੂਰਾ ਕਰ ਸਕੀਏ। ਇਹ ਆਪਰੇਸ਼ਨ ਜਿਹੜਾ ਸਾਡਾ ਫਸਟ ਫੇਜ਼ ਦਾ, ਇਸੇ ਤਰ੍ਹਾਂ ਲਗਾਤਾਰ ਚੱਲਦਾ ਰਿਹਾ। ਉਹਦੇ ਵਿੱਚ ਫਿਰੋਜ਼ਪੁਰ, ਫਾਜ਼ਿਲਕਾ ਵਾਲੀ ਸਾਈਡ 'ਤੇ ਵੀ ਮੁੜ ਕੇ ਬਾਅਦ ਵਿੱਚ ਹੜ੍ਹ ਆਇਆ ਅਤੇ ਉਹਨਾਂ ਸਾਈਡਾਂ 'ਤੇ ਵੀ ਸਾਡਾ ਜਿਹੜੀਆਂ ਵਾ ਟੀਮਾਂ ਉੱਥੇ ਦਿਨ ਰਾਤ ਕੰਮ ਕਰ ਰਹੀਆਂ ਸਨ। ਇਸ ਤੋਂ ਬਾਅਦ ਸੈਕਿੰਡ ਫੇਜ਼ ਦੇ ਵਿੱਚ ਹੁਣ ਜਦੋਂ ਦੁਬਾਰਾ ਕੰਮ ਸ਼ੁਰੂ ਹੁੰਦੇ ਆ, ਉਹਦੇ ਵਿੱਚ ਅਸੀਂ ਪੰਜਾਬ ਮੁੜ ਵਸੇਬਾ ਪ੍ਰੋਜੈਕਟ ਜਿਹੜਾ ਖਾਲਸਾ ਏਡ ਵੱਲੋਂ ਸ਼ੁਰੂ ਕੀਤਾ ਗਿਆ, ਜਿਹਦੇ 'ਚ ਜ਼ਮੀਨਾਂ ਉਹਨਾਂ ਕਿਸਾਨਾਂ ਦੀਆਂ ਜ਼ਮੀਨਾਂ ਪੱਧਰੀਆਂ ਕਰਨੀਆਂ, ਕਿਉਂਕਿ ਸੈਂਕੜੇ ਏਕੜ ਜਿਹੜੀ ਆ ਜ਼ਮੀਨਾਂ ਵਾ ਜਿਹੜੀਆਂ ਰੇਤ ਭਰ ਗਈਆਂ ਅਤੇ ਲੱਖਾਂ ਏਕੜ ਜਿਹੜੀ ਜ਼ਮੀਨ ਆ, ਜਿਹੜੀ ਫਸਲ ਆ, ਉਹਨਾਂ ਦੀ ਤਬਾਹ ਹੋ ਚੁੱਕੀ ਆ। ਜਿਹਦੇ ਵਿੱਚ ਸਾਡਾ ਮੁੜ ਵਸੇਬਾ ਪ੍ਰੋਜੈਕਟ ਜਿਹੜਾ ਵਾ, ਉਹ ਪਹਿਲੇ ਸੈਕਿੰਡ ਫੇਜ਼ ਦੇ ਵਿੱਚ ਅਸੀਂ ਪਿੰਡ ਗੁਰਚੱਕ, ਜ਼ਿਲ੍ਹਾ ਗੁਰਦਾਸਪੁਰ, ਡੇਰਾ ਬਾਬਾ ਨਾਨਕ ਤੋਂ ਸ਼ੁਰੂ ਕੀਤਾ ਵਾ, ਜਿਸ ਪਿੰਡ ਦੇ ਵਿੱਚ ਬਹੁਤ ਘੱਟ ਸੰਸਥਾਵਾਂ ਜਾਂ ਹੋਰ ਸਮਾਜ ਸੇਵੀ ਉੱਥੇ ਪਹੁੰਚੇ ਆ ਅਤੇ ਉਸ ਪਿੰਡ ਤੋਂ ਅਸੀਂ ਉਹ ਪ੍ਰੋਜੈਕਟ ਸ਼ੁਰੂ ਕੀਤਾ।
ਸਤਿ ਸ਼੍ਰੀ ਅਕਾਲ ਜੀ। ਆ ਗਏ ਆਫਿਸ? ਕੀ ਗੱਲ ਹੋ ਗਈ?
ਉਸ ਪਿੰਡ 'ਚੋਂ ਸਭ ਤੋਂ ਛੋਟੇ ਜ਼ਿਮੀਂਦਾਰ ਆ ਉਹਨਾਂ ਪਿੰਡਾਂ ਦੇ ਵਿੱਚ ਅਤੇ ਕੋਈ ਬਹੁਤੇ ਵੱਡੇ ਟਰੈਕਟਰ ਨਹੀਂ ਗੇ ਜਿਨ੍ਹਾਂ ਦੇ ਨਾਲ ਉਹ ਆਪਣੀ ਜ਼ਮੀਨ ਦੀ ਸਫਾਈ ਕਰ ਸਕਣ।
ਮੌਸਮ ਕਰਕੇ ਹੋਣਾ।
ਅਸੀਂ ਸੰਗਤ ਦੇ ਸਹਿਯੋਗ ਨਾਲ ਉੱਥੇ ਇਹ ਪ੍ਰੋਜੈਕਟ ਸ਼ੁਰੂ ਕਰਕੇ ਅੱਜ ਅਸੀਂ 25 ਤਰੀਕ ਨੂੰ ਸ਼ੁਰੂ ਕੀਤਾ ਵਾ ਅਤੇ ਉਹ ਤਿੰਨਾਂ ਪਿੰਡਾਂ ਦੀ ਲਗਭਗ 1500 ਏਕੜ ਜ਼ਮੀਨ ਆ ਜਿਹੜੀ ਅਸੀਂ ਅੱਧੀ ਦੇ ਲਗਭਗ ਪੱਧਰੀ ਕਰ ਚੁੱਕੇ ਹਾਂ।
ਚਲੋ ਚਲੋ, ਮੈਂ ਪਤਾ ਮੁਸ਼ਕਪੁਰ ਦੇ ਕੇ ਜਾਂਦਾ। ਲਾਈਵ ਕਰਦਾ ਪਿਆ, ਕਰ। ਅੱਛਾ, ਨਹੀਂ ਨਹੀਂ, ਮੈਂ ਆ ਗਿਆ ਹੈ।
ਪਿਛਲੇ ਦਿਨੀਂ ਜਿਹੜੀ ਬਾਰਿਸ਼ ਹੋਣ ਕਰਕੇ ਵਾ ਉਹ 2 ਦਿਨ ਤੋਂ ਕੰਮ ਜਿਹੜਾ ਵਾ ਬੰਦ ਪਿਆ ਵਾ ਅਤੇ ਇਹਦੇ ਨਾਲ ਨਾਲ ਜਿਹੜੀਆਂ ਵਾ ਆਉਣ ਵਾਲੇ ਸਮੇਂ ਨੂੰ ਲੈ ਕੇ ਅਸੀਂ ਬੰਨਾਂ ਦੀ ਮਜ਼ਬੂਤੀ ਕਰਕੇ ਉਹਨਾਂ ਨੂੰ ਉੱਚੇ ਅਤੇ ਮਜ਼ਬੂਤ ਕਰਕੇ ਅਤੇ ਅਸੀਂ ਇੱਥੇ ਰੁੱਖ ਲਗਾਉਣ ਦਾ ਵੀ ਅਸੀਂ ਉਪਰਾਲਾ ਕਰਾਂਗੇ ਤਾਂ ਜੋ ਉਹਨਾਂ ਦੀ ਹੋਰ ਮਜ਼ਬੂਤੀ ਹੋ ਸਕੇ, ਆਉਣ ਵਾਲੇ ਸਮੇਂ 'ਚ ਕੋਈ ਇੱਦਾਂ ਦੀ ਘਟਨਾ ਨਾ ਵਾਪਰੇ।
ਅੱਛਾ, ਮੈਂ ਕਿਹਾ ਨਹੀਂ ਹੈ ਤਾਂ ਮੇਰੇ ਕੋਲ ਆਇਆ ਪਿਆ, ਮੈਂ ਦੇ ਜਾਣਾ। ਅੱਛਾ, ਚਲੋ ਮੈਂ ਬਸ ਮੈਂ ਆਉਂਦਾ ਤੁਹਾਡੇ ਕੋਲ, ਮੈਂ ਲਾਈਵ ਕਰਦਾ ਪਿਆ, ਲਾਈਵ ਕਰਕੇ ਆਇਆ ਮੈਂ। ਕੱਲ੍ਹ ਆਵਾਂ? ਚਲੋ ਕੱਲ੍ਹ ਆਉਂਦਾ, ਕੱਲ੍ਹ ਆਇਓ।
ਸਾਡੀਆਂ ਟੀਮਾਂ ਸੈਕਿੰਡ ਫੇਜ਼ ਦੇ ਵਿੱਚ ਹਰ ਥਾਂ 'ਤੇ ਅਸੈਸਮੈਂਟ ਕਰ ਰਹੀਆਂ ਨੇ ਅਤੇ ਉਹ ਓਨਾ ਚਿਰ ਅਸੀਂ ਉੱਥੇ ਉਹਨਾਂ ਫੀਲਡਾਂ 'ਚ ਰਵਾਂਗੇ ਜਿੰਨਾ ਚਿਰ ਉਹਨਾਂ ਕਿਸਾਨਾਂ ਦੀਆਂ ਦੁਬਾਰਾ ਫਸਲਾਂ ਦੀ ਬਿਜਾਈ ਜਾਂ ਜ਼ਮੀਨਾਂ ਪੱਧਰੀਆਂ ਦੁਬਾਰਾ ਨਹੀਂ ਹੋ ਜਾਂਦੀਆਂ, ਓਨਾ ਚਿਰ ਸਾਡੀਆਂ ਟੀਮਾਂ ਜਿਹੜੀਆਂ ਵਾ ਉਸ ਗਰਾਊਂਡ 'ਤੇ ਰਹਿ ਕੇ ਹੀ ਕੰਮ ਕਰਨਗੀਆਂ। ਅਤੇ ਜੋ ਵੀ ਸਾਨੂੰ ਅਸੈਸਮੈਂਟ ਤੋਂ ਪਤਾ ਲੱਗਦਾ ਵਾ, ਜਿਹੜਾ ਮੁਲਾਂਕਣ ਕਰਨ ਜਾਂਦੇ ਉੱਥੋਂ ਸਾਨੂੰ ਜਿਹੜੀ ਚੀਜ਼ ਦੀ ਰਿਕੁਐਸਟ ਆਉਂਦੀ ਆ, ਉਹਦੇ 'ਚ ਜਾਂ ਪਸ਼ੂ ਵੰਡਣੇ ਹੋਣ ਜਾਂ ਕਿਸੇ ਨੂੰ ਦੁਕਾਨ ਬਣਾ ਕੇ ਦੇਣੀ ਹੋਵੇ, ਜੋ ਵੀ ਕਿਸੇ ਦਾ ਨੁਕਸਾਨ ਹੋਇਆ ਵਾ ਉਹਦਾ ਅਸੀਂ ਪ੍ਰਬੰਧ ਕਰਕੇ ਅਸੀਂ ਉਹਨਾਂ ਪਰਿਵਾਰਾਂ ਨੂੰ ਦੇ ਰਹੇ ਹਾਂ। ਕਿਸੇ ਦਾ ਟਰੈਕਟਰ ਮੀਂਹ ਇਹਦੇ 'ਚ ਹੜ੍ਹ ਦੇ ਵਿੱਚ ਡੁੱਬ ਗਿਆ ਵਾ, ਉਹਦੀ ਸਰਵਿਸ ਕਰਨੀ ਆ, ਉਹਦਾ ਅਸੀਂ ਉਹਨਾਂ ਨੂੰ ਕਰਾ ਕੇ ਦੁਬਾਰਾ ਦੇ ਰਹੇ ਹਾਂ ਤਾਂ ਕਿ ਉਹ ਲੋਕ, ਉਹ ਜਿਹੜੇ ਪਰਿਵਾਰ ਆ ਹੜ੍ਹ ਦੇ ਨਾਲ ਪ੍ਰਭਾਵਿਤ ਹੋਏ ਆ, ਉਹ ਆਪਣਾ ਆਪ ਜਿਹੜਾ ਅਗਲੀ ਫਸਲ ਦੀ ਜਿਹੜੀ ਬਿਜਾਈ ਆ ਉਹ ਆਪਣੇ ਪੈਰਾਂ ਸਿਰ ਹੋ ਕੇ ਅਤੇ ਉਹ ਮਾਣ ਨਾਲ ਜੀ ਸਕਣ। ਇਹਦੇ ਨਾਲ ਕਿਸਾਨਾਂ ਦੇ ਨਾਲ ਕਿਰਤੀ ਜਿਹੜੇ ਆ ਲੋਕ ਆ, ਉਹਨਾਂ ਦੀ ਵੀ ਅਸੀਂ ਜਿਹੜੇ ਆ ਮੁੜ ਉਪਰਾਲੇ ਕਰ ਰਹੇ ਹਾਂ। ਉਹਨਾਂ ਨੂੰ ਜਿਸ ਕਿਸੇ ਦੀ ਲੋੜ ਆ ਉਹ ਅਸੀਂ ਕਰਕੇ ਦੇ ਰਹੇ ਹਾਂ।
ਇਸ ਤੋਂ ਇਲਾਵਾ ਅਸੀਂ ਇੱਕ ਇੱਧਰ ਜਿਹੜਾ ਗੁਰਦਾਸਪੁਰ ਦੇ ਵਿੱਚ ਤੇ ਤਕਰੀਬਨ ਬਹੁਤ ਸਮੇਂ ਬਾਅਦ ਹੜ੍ਹ ਆਇਆ ਵਾ, ਜਿਹੜਾ ਕਪੂਰਥਲੇ ਦਾ ਏਰੀਆ ਵਾ, ਇੱਥੇ ਤਕਰੀਬਨ ਹਰ ਦੂਜੇ ਤੀਜੇ ਸਾਲ ਜਿਹੜੀ ਮਾਰ ਪੈਂਦੀ ਆ। ਇਹਦੇ ਵਿੱਚ ਅਸੀਂ ਜਿਹੜੇ ਰੈਸਕਿਊ ਸੈਂਟਰ ਜਿਹੜੇ ਬਣਾ ਰਹੇ ਆ, ਕਮਿਊਨਿਟੀ ਸੈਂਟਰ ਬਣਾ ਰਹੇ ਆ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਕਿਤੇ ਰੱਬ ਨਾ ਕਰੇ ਇੱਦਾਂ ਦੀ ਲੋੜ ਅੱਵਲ ਤੇ ਪਵੇ ਨਾ, ਜੇ ਕਿਤੇ ਪੈਂਦੀ ਆ ਤੇ ਅਸੀਂ ਉਹਨਾਂ ਸੈਂਟਰਾਂ ਨੂੰ ਉਹ ਜ਼ਮੀਨੀ ਪੱਧਰ ਤੋਂ ਉੱਚੇ ਚੱਕ ਕੇ ਬਣਾਉਣ ਦਾ ਉਪਰਾਲਾ ਕੀਤਾ ਵਾ, ਤਾਂ ਕਿ ਉੱਥੇ ਉਹਨਾਂ ਪਿੰਡਾਂ ਦੇ ਲੋਕ ਜਾਂ ਪਸ਼ੂ ਜਾਂ ਜ਼ਰੂਰੀ ਵਸਤੂਆਂ ਆਣ ਕੇ ਇੱਥੇ ਰਹਿ ਸਕਣ। ਜਦੋਂ ਪਾਣੀ ਦਾ ਪੱਧਰ ਲਗਾਤਾਰ ਇਹਨਾਂ ਏਰੀਆ ਵਿੱਚ ਵੱਧਦਾ ਗਿਆ, ਜਿੱਥੇ ਅਸੀਂ ਲੋਕ ਰੈਸਕਿਊ ਕੀਤੇ ਆ, ਉੱਥੇ ਸਾਨੂੰ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਨੀਵੇਂ ਡੇਰੇ ਸੀ ਜਾਂ ਨੀਵੇਂ ਢਾਣੀਆਂ ਸੀ, ਉਹਨਾਂ ਦੇ ਵਿੱਚੋਂ ਪਸ਼ੂਆਂ ਨੂੰ ਰੈਸਕਿਊ ਕਰਕੇ ਜਾਂ ਜਿਹੜੇ ਖੇਤੀ ਵਾਲੇ ਮਹਿੰਗੇ ਸੰਦ ਆ, ਜਿੱਦਾਂ ਟਰੈਕਟਰ ਵਗੈਰਾ ਨੂੰ ਰੈਸਕਿਊ ਕਰਕੇ ਅਸੀਂ ਉਹ ਜਿਹੜੀਆਂ ਉੱਚੀਆਂ ਥਾਵਾਂ 'ਤੇ ਲੈ ਕੇ ਗਏ। ਹਾਂਜੀ, ਇਹ ਸੀ ਸਾਡਾ ਅੱਜ ਜਿਹੜਾ ਅਸੀਂ ਪਿਛਲੇ ਪਹਿਲੇ ਫੇਸ ਦਾ ਕੰਮ ਕੀਤਾ ਸੀ ਤੇ ਸੈਕੰਡ ਫੇਜ਼ ਵਿੱਚ ਕੰਮ ਕੀਤਾ।
ਤੁਹਾਡਾ ਜਿਹੜਾ ਪਹਿਲਾ ਫੇਜ਼ ਸੀਗਾ, ਇਹਦੇ ਵਿੱਚ ਕਿੰਨੇ ਬੰਦਿਆਂ ਦੀ ਤੁਹਾਡੀ ਟੀਮ ਸੀ ਤੇ ਕਿੰਨੇ ਪਿੰਡਾਂ ਦੇ ਵਿੱਚ ਸਰਵੇ ਕਰ ਰਹੇ ਸੀਗੇ?
ਇਹਦਾ ਜਿਹੜਾ ਪਹਿਲੇ ਫੇਜ਼ ਦੇ ਵਿੱਚ ਅਸੀਂ ਜਿਹੜੇ ਆ 5800 ਲੋਕ ਜਿਹੜੇ ਆ ਜਿਨ੍ਹਾਂ ਨੂੰ ਅਸੀਂ ਮਦਦ ਕੀਤੀ ਆ, 58,000 ਲੋਕਾਂ ਨੂੰ ਅਸੀਂ ਮਦਦ ਕੀਤੀ ਆ ਤੇ ਸਾਡੀਆਂ ਸੈਂਕੜੇ ਟੀਮਾਂ ਇਹਦੇ ਵਿੱਚ ਕੰਮ ਕੀਤੀਆਂ।
ਤੇ ਜਿਹੜੇ ਸਭ ਤੋਂ ਜ਼ਿਆਦਾ ਖਤਰਨਾਕ ਪਿੰਡ ਸੀ, ਉਹ ਕਿਹੜੇ ਸੀਗੇ, ਜਿਹਦੇ ਵਿੱਚ ਤੁਹਾਡੇ ਵੀ ਬੰਦੇ ਜਿਹੜੇ ਸੀਗੇ, ਹੋ ਸਕਦਾ ਇੰਜਰਡ ਵੀ ਹੋਏ ਹੋਣ?
ਹਾਂਜੀ, ਇਹਦੇ 'ਚ ਜਿਹੜੇ ਸਭ ਤੋਂ ਖਤਰਨਾਕ ਉਹ ਪਿੰਡ ਸੀ ਜਿਹੜੇ ਬੰਨ੍ਹ ਦੇ ਬਿਲਕੁਲ ਜਿੱਥੋਂ ਬੰਨ੍ਹ ਟੁੱਟਾ ਸੀ ਉਹਦੇ ਮੂਹਰੇ ਸੀ। ਇੱਥੇ ਜੇ ਬਾਊਪੁਰ ਦੀ ਗੱਲ ਕਰੀਏ, ਜਿਹੜਾ ਸਭ ਤੋਂ ਮੂਹਰੇ ਗੌਰੇ ਚੱਕ ਪਿੰਡ ਸੀ, ਉੱਥੇ 5 ਤੋਂ 6 ਜਿਹੜੇ ਘਰ ਵੀ ਢੱਠੇ ਆ ਜਿਹਦੇ ਸਾਹਮਣੇ ਤੋਂ ਬੰਨ੍ਹ ਟੁੱਟਾ ਵਾ। ਦੋ ਬੰਨ੍ਹ ਟੁੱਟੇ ਆ, ਜਿਹੜਾ ਸੈਕਿੰਡ ਬੰਨ੍ਹ ਟੁੱਟਾ ਵਾ ਉਸ ਘਰਾਂ ਦੇ ਸਾਹਮਣੇ ਟੁੱਟਾ ਵਾ, ਇੱਥੋਂ 7 ਤੋਂ 8 ਜਿਹੜੇ ਘਰ ਆ ਉਹ ਵੀ ਡਿੱਗ ਪਏ ਆ। ਉਹ ਪਿੰਡ ਜਿਹੜੇ ਜਿਨ੍ਹਾਂ ਦੇ ਜਿੱਦਾਂ ਡੇਰੇ ਬਾਬੇ ਨਾਨਕ ਦੇ ਜਿੱਥੋਂ ਬੰਨ੍ਹ ਟੁੱਟਾ ਵਾ ਉਹ ਪਿੰਡ ਜ਼ਿਆਦਾ ਪ੍ਰਭਾਵਿਤ ਆ। ਅਗਲੇ ਬੰਨੇ ਜਾ ਕੇ ਰਮਦਾਸ ਲਾਗੋਂ ਘੋਨੇਵਾਲ ਜਿਹੜਾ ਪਿੰਡ ਆ ਉੱਥੇ ਜ਼ਿਆਦਾ ਪ੍ਰਭਾਵ ਹੋਇਆ ਵਾ, ਜਿਹੜੇ ਬੰਨ੍ਹ ਦੇ ਫਰੰਟ 'ਤੇ ਆਉਂਦੇ ਸੀ। ਬਾਕੀ ਪਾਣੀ ਤੇ ਸੈਂਕੜੇ ਪਿੰਡਾਂ ਵਿੱਚ ਫਿਰਿਆ ਵਾ।
ਤੇ ਹੁਣ ਜਿਹੜੀ ਇਸ ਟਾਈਮ ਪੋਜੀਸ਼ਨ ਹੈ ਜ਼ਮੀਨਾਂ ਦੀ, ਕੀ ਉਪਜਾਊ ਦੇ ਲਾਇਕ ਬਣ ਜਾਏਗੀ, ਇਸ ਪਹਿਲੀ ਫਸਲ ਲਈ ਤਿਆਰ ਹੋਏਗੀ ਆਲੂ ਦੇ ਬੀਜ ਲਈ?
ਦੇਖੋ, ਅਸੀਂ ਇਹ ਜਿਹੜੀ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਬਾਕੀ ਮੌਸਮ 'ਤੇ ਡਿਪੈਂਡ ਕਰਦਾ ਵਾ। ਹੁਣ 2 ਦਿਨ ਤੋਂ ਜਿਹੜਾ ਕੰਮ ਆ ਉਹ ਬੰਦ ਪਿਆ ਵਾ, ਮੌਸਮ 'ਤੇ ਡਿਪੈਂਡ ਕਰਦਾ। ਸਾਡੀ ਕੋਸ਼ਿਸ਼ ਆ ਵੀ ਜਿੰਨੇ ਵੀ ਵੱਧ ਤੋਂ ਵੱਧ ਹੋ ਸਕੇ। ਜਿੱਦਾਂ ਅਸੀਂ 2023 ਦੇ ਹੜ੍ਹਾਂ ਤੋਂ ਬਾਅਦ ਵੀ ਅਸੀਂ ਇੱਕ ਸਾਲ ਜਿਹੜਾ ਜ਼ਮੀਨਾਂ 'ਤੇ ਕੰਮ ਕਰਦੇ ਰਹੇ ਸੀ, ਜ਼ਮੀਨਾਂ ਨੂੰ ਪੱਧਰੀਆਂ ਕਰਨ ਦਾ, ਉਸ ਰੁੱਤ ਤੇ ਵੱਤ ਦੇ ਹਿਸਾਬ ਨਾਲ ਉਹਨਾਂ ਨੂੰ ਫਸਲ ਬਿਜਾ ਕੇ ਦਿੱਤੀ ਸੀ। ਜੇ ਹੁਣ ਕਣਕ ਦੀ, ਕਿਉਂਕਿ ਹੁਣ ਕਣਕ ਦੇ ਥੋੜ੍ਹੇ ਦਿਨ ਰਹਿ ਗਏ, ਗਿਣਤੀ ਦੇ ਦਿਨ ਰਹਿ ਗਏ ਆ, ਜੇ ਤੇ ਇਹਦੇ ਵਿੱਚ ਸਾਡੀ ਜਿੰਨੀ ਜ਼ਮੀਨ ਪੱਧਰੀ ਹੋ ਜੂ ਉਹ 'ਚ ਕਣਕ ਦੀ ਬਿਜਾਈ ਹੋ ਜੂਗੀ, ਉਦੋਂ ਬਾਅਦ ਸਰ੍ਹੋਂ ਦੀ ਬਿਜਾਈ, ਮੱਕੀ ਦੀ ਬਿਜਾਈ, ਮੂੰਗੀ ਦੀ ਬਿਜਾਈ, ਇਹਨਾਂ ਫਸਲਾਂ ਦੀ ਬਿਜਾਈ ਹੋ ਸਕਦੀ ਆ, ਕਿਉਂਕਿ ਏਰੀਆ ਬਹੁਤ ਵੱਡਾ ਵਾ। ਜਿਹੜਾ 2023 ਦੇ ਹੜ੍ਹ ਆਏ ਸੀ ਉਹ ਤੇ ਤਰਨਤਾਰਨ, ਫਿਰੋਜ਼ਪੁਰ ਤੇ ਜਲੰਧਰ ਦੇ ਵਿੱਚ ਆਏ ਸੀ। ਐਰਕਾਂ ਨਾਲ ਅੰਮ੍ਰਿਤਸਰ ਤੇ ਗੁਰਦਾਸਪੁਰ ਦਾ ਬਹੁਤ ਵੱਡਾ ਏਰੀਆ ਵਾ, ਡੇਰੇ ਬਾਬੇ ਨਾਨਕ ਤੋਂ ਲੈ ਕੇ ਰਮਦਾਸ ਤੱਕ ਜਾਂਦਾ ਵਾ। ਉਹਦੇ ਕਰਕੇ ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰ ਰਹੇ ਹਾਂ, ਵੱਧ ਤੋਂ ਵੱਧ ਟੀਮਾਂ ਇਸ ਕੰਮਾਂ 'ਤੇ ਲਾਈਆਂ ਵਾ। ਜਿੱਥੇ ਰੇਤ ਪਈ ਆ ਉੱਥੇ ਸਾਡੇ ਕੰਮ ਸ਼ੁਰੂ ਹੋ ਗਏ ਆ। ਜਿਹੜੀਆਂ ਵੈਸੇ ਜਿਨ੍ਹਾਂ ਜ਼ਮੀਨਾਂ ਦੇ ਵਿੱਚ ਰੇਤ ਨਹੀਂ ਭਰੀ, ਉਹਨਾਂ ਦੇ ਵਿੱਚ ਜਿਹੜੀ ਚੀਕਣੀ ਮਿੱਟੀ ਪੈ ਗਈ ਆ, ਉਹਦੇ 'ਚ ਵੀ ਅਜੇ ਪੈਰ ਨਹੀਂ ਰੱਖਿਆ ਜਾਂਦਾ, ਉੱਥੇ ਪੈਰ ਖੁੱਭਦਾ ਵਾ। ਉਸ ਮੌਸਮ 'ਤੇ ਡਿਪੈਂਡ ਕਰਦਾ, ਜੇ ਆਪਾਂ ਨੂੰ ਮੌਸਮ ਸਹੀ ਮਿਲੂਗਾ ਤੇ ਅਸੀਂ ਜ਼ਰੂਰ ਕਣਕ ਦੀ ਬਿਜਾਈ ਵੱਧ ਤੋਂ ਵੱਧ ਹੋਊਗੀ।
ਦੱਸਿਆ ਜਾਂਦਾ ਕਿ ਪੌਂਗ ਡੈਮ ਦਾ ਪਿੱਛੋਂ ਫਿਰ ਪਾਣੀ ਛੱਡ ਦਿੱਤਾ ਗਿਆ ਹੈ, ਉਹਦਾ ਪ੍ਰਭਾਵ ਪਏਗਾ ਦੁਬਾਰਾ?
ਹਾਂਜੀ, ਬਿਲਕੁਲ। ਜਿਹੜਾ ਪੌਂਗ ਡੈਮ ਦਾ ਦੁਬਾਰਾ ਪਾਣੀ ਛੱਡਿਆ ਵਾ, ਜਿਹੜਾ ਅਸੀਂ 25 ਤਰੀਕ ਨੂੰ ਉੱਥੇ ਕੰਮ ਸ਼ੁਰੂ ਕਰਕੇ ਇੱਕ ਬਹੁਤ ਵੱਡਾ ਜਿਹੜਾ ਟਿੱਬਾ ਲਾਤਾ ਸੀ, ਬੰਨ੍ਹ ਬੰਨ੍ਹਤਾ ਸੀ, ਉਹਦੇ ਕਰਕੇ ਹੀ ਬਚਾਅ ਹੋਇਆ ਵਾ। ਜੇ ਉਹ ਨਾ ਉਦਣ ਕੰਮ ਸ਼ੁਰੂ ਹੁੰਦਾ ਤੇ ਦੁਬਾਰਾ ਇਹਨਾਂ ਪਿੰਡਾਂ ਦੇ ਨਾਲ ਜਾਂ ਉਹਨਾਂ ਪਿੰਡਾਂ ਦੀਆਂ ਫਸਲਾਂ ਦੇ ਵਿੱਚ ਦੁਬਾਰਾ ਵੀ ਪਾਣੀ ਆ ਸਕਦਾ ਸੀ। ਉਹਦੇ ਕਰਕੇ ਉਹ ਪਾਣੀ ਦਾ ਬਚਾਅ ਵਾ। ਪਾਣੀ ਦਾ ਲੈਵਲ ਅੱਗੇ ਨਾਲੋਂ 1.5 ਤੋਂ 2 ਫੁੱਟ ਜਿਹੜਾ ਵਧਿਆ ਸੀ, ਪਰ ਉਹ ਪਾਣੀ ਕਿਸੇ ਦੀ ਫਸਲ 'ਚ ਨਹੀਂ ਪਿਆ, ਦਰਿਆ ਦੇ ਵਿੱਚ ਹੀ ਰਹਿ ਗਿਆ।
ਸਰਕਾਰੀ ਅੰਕੜਿਆਂ ਤੋਂ ਤਾਂ ਤੁਹਾਡੇ ਅੰਕੜਿਆਂ ਤੋਂ ਕਿੰਨੀਆਂ ਕੁ ਮੌਤਾਂ ਹੋਈਆਂ ਹੋਣਗੀਆਂ ਇਸ ਫਲੱਡ 'ਚ?
ਦੇਖੋ, ਇਸ ਫਲੱਡ ਦੇ ਵਿੱਚ ਬਹੁਤ ਜਾਨੀ ਤੇ ਮਾਲੀ ਨੁਕਸਾਨ ਹੋਇਆ ਵਾ। ਇਹਦੇ ਵਿੱਚ ਜਾਨੀ ਨੁਕਸਾਨ ਵੀ ਬਹੁਤ ਹੋਇਆ ਤੇ ਮਾਲੀ ਨੁਕਸਾਨ ਵੀ ਬਹੁਤ ਹੋਇਆ, ਕਿਉਂਕਿ ਜਿਹੜੇ ਗੁਰਦਾਸਪੁਰ ਤੇ ਅੰਮ੍ਰਿਤਸਰ ਦੇ ਏਰੀਏ 'ਚ ਹੜ੍ਹ ਆਏ ਆ ਨਾ, ਇਹ ਲੋਕ, ਇਸ ਜ਼ਿਲ੍ਹੇ ਦੇ ਲੋਕ ਐਡੇ ਅਵੇਅਰ ਨਹੀਂ ਸੀ, ਕਿਉਂਕਿ ਇਹ 35-38 ਸਾਲ ਬਾਅਦ ਹੜ੍ਹ ਆਇਆ ਵਾ। ਜਿਹੜਾ ਇੱਧਰਲੇ ਪਾਸੇ ਹੜ੍ਹ ਆਇਆ ਬਾਊਪੁਰ, ਇੱਥੇ ਹਰ ਦੂਜੇ ਸਾਲ ਜਾਂ ਤੀਜੇ ਸਾਲ ਆਉਂਦਾ ਵਾ। ਇਹਨਾਂ ਕੋਲ ਆਪਣੇ ਬਹੁਤ ਸਾਧਨ ਸੀ, ਜਿੱਦਾਂ ਛੋਟੀਆਂ ਕਿਸ਼ਤੀਆਂ ਸੀ, ਉੱਤੇ ਬਹਿ ਕੇ ਇਹ ਬਾਹਰ ਆ ਗਿਆ। ਇਸ ਇਲਾਕੇ ਦੇ ਵਿੱਚ ਲੋਕ ਜਿਹੜੇ ਵਿੱਚੇ ਘਿਰ ਗਏ ਸੀ, ਉਹਦੇ ਕਰਕੇ ਘਰਾਂ ਦਾ, ਜ਼ਮੀਨਾਂ ਦਾ, ਜਾਨੀ ਮਾਲੀ ਹਰ ਚੀਜ਼ ਦਾ ਨੁਕਸਾਨ ਇਹਨਾਂ ਏਰੀਆ ਦੇ ਵਿੱਚ ਵੱਧ ਹੋਇਆ ਵਾ। ਇੱਕ ਇਸ ਏਰੀਏ ਦੇ ਵਿੱਚ ਪਾਣੀ ਵੀ ਜਿਹੜਾ ਸੀ ਉਹ ਜ਼ਿਆਦਾ ਸੀ ਇਸ ਏਰੀਏ ਦੇ ਨਾਲੋਂ। ਇੱਧਰ ਪਾਣੀ ਦਾ ਪੱਧਰ ਵੀ ਕਿਤੇ 10-10, 12-12 ਫੁੱਟ ਵੀ ਪਾਣੀ ਹੈ। ਜਿੱਥੇ ਅਸੀਂ ਕੰਮ ਜਿਸ ਪਿੰਡ ਸ਼ੁਰੂ ਕੀਤਾ ਵਾ, ਉਹਦੇ ਵਿੱਚ ਵੀ 10 ਤੋਂ 12 ਫੁੱਟ ਪਾਣੀ ਉੱਥੇ ਏਰੀਏ ਦੇ ਵਿੱਚ ਆਉਂਦਾ ਵਾ।
ਦਵਿੰਦਰ ਜੀ, ਕੀ ਲੱਗ ਰਿਹਾ ਕਿ ਇਸ ਵਾਰੀ ਤੁਹਾਡੇ ਜਿਹੜੇ ਸੇਵਾਦਾਰ ਬਹੁਤ ਘੱਟ ਗਏ, ਕਾਰਨ ਕੀ ਰਿਹਾ? ਪਿੱਛੇ ਕੁਝ ਟੁੱਟ ਕੇ ਦੂਸਰੇ ਪਾਸੇ ਵੀ ਚਲੇ ਗਏ, ਦੇਖਣ ਚ ਆਇਆ ਬਹੁਤ ਘੱਟ ਸੇਵਾਦਾਰ ਸੀਗੇ ਇਸ ਵਾਰ।
ਇਹਦੇ 'ਚ ਅਸੀਂ ਦੇਖੀ ਜਿਹੜੀਆਂ ਵੀ ਥਾਵਾਂ 'ਤੇ ਹੜ੍ਹ ਆਏ ਆ, ਸਾਰੀਆਂ ਥਾਵਾਂ 'ਤੇ ਸਾਡੀਆਂ ਟੀਮਾਂ ਲੱਗੀਆਂ ਸੀ। ਜੇ ਕਪੂਰਥਲੇ ਦੀ ਗੱਲ ਕਰਦੇ ਹਾਂ, ਫਿਰੋਜ਼ਪੁਰ, ਹੁਣ ਵੀ ਟੀਮਾਂ ਸਾਡੀਆਂ ਉੱਥੇ ਅਵੇਲੇਬਲ ਆ, ਇਸ ਟਾਈਮ ਵੀ ਹੈਗੀਆਂ ਵਾ। ਸੈਕਿੰਡ ਫੇਜ਼ ਦਾ ਜਿਹੜਾ ਅਸੀਂ ਕੰਮ ਸ਼ੁਰੂ ਕਰ ਰਹੇ ਹਾਂ, ਦੋਵਾਂ ਥਾਵਾਂ 'ਤੇ ਅਸੀਂ ਸੈਕਿੰਡ ਫੇਜ਼ ਦਾ ਕੰਮ ਸ਼ੁਰੂ ਕਰਤਾ ਵਾ, ਡੇਰਾ ਬਾਬਾ ਨਾਨਕ ਤੇ ਜਲੰਧਰ। ਫਿਰੋਜ਼ਪੁਰ ਦੀ ਸ਼ੁਰੂਆਤ ਕਰਨੀ ਸੀ ਤੇ ਉਹ ਬਾਰਿਸ਼ ਕਰਕੇ ਜਿਹੜੀ ਆ ਉਹ ਉੱਥੇ ਜਿਹੜੇ ਟਰੈਕਟਰ ਆ ਉਹਦੇ ਨਾਲ ਨਹੀਂ ਸ਼ੁਰੂ ਹੋ ਸਕਦਾ, ਕਿਉਂਕਿ ਜ਼ਮੀਨ ਸੁੱਕੂਗੀ ਤਾਂ ਹੀ ਦੁਬਾਰਾ ਜਿਹੜਾ ਕੰਮ ਸ਼ੁਰੂ ਹੋ ਸਕਦਾ। ਸੇਵਾਦਾਰ ਸਾਡੇ ਹਰ ਜਗ੍ਹਾ 'ਤੇ ਹੈਗੇ ਆ, ਵਲੰਟੀਅਰ ਦੇ ਨਾਲ ਹੀ ਇਹ ਜਿਹੜੇ ਕਾਰਜ ਹੁੰਦੇ ਨੇ।
ਪਰ ਜਿਹੜੇ ਪਿਛਲੀ ਵਾਰੀ ਦੀ ਗੱਲ ਕਰੀਏ, ਇਸ ਵਾਰੀ ਵਲੰਟੀਅਰ ਬਹੁਤ ਘੱਟ ਗਏ, ਕੀ ਕਾਰਨ ਸਮਝਦੇ ਹੋ?
ਤੇ ਵਲੰਟੀਅਰ ਤੇ ਦੇਖੋ ਹਰ ਜਗ੍ਹਾ ਤੇ ਹੈਗੇ, ਕੰਮ ਹੋ ਰਿਹਾ। ਕਿਤੇ ਇਹ ਇੱਦਾਂ ਦੀ ਕੋਈ ਮੇਰੇ ਖਿਆਲ ਪੰਜਾਬ ਦਾ ਜ਼ਿਲ੍ਹਾ ਨਹੀਂ ਹੋਊਗਾ ਜਿਹਦੇ ਤੱਕ ਅਸੀਂ ਪਹੁੰਚ ਨਹੀਂ ਕੀਤੀ।
ਹੜ੍ਹ ਪੀੜਤ ਬੰਦੇ ਵੱਲੋਂ ਤਾਂ ਸੇਵਾ ਚੱਲ ਹੀ ਰਹੀ ਹੈ।
ਹਾਂਜੀ,
ਸਰਕਾਰ ਵੱਲੋਂ ਕਿੰਨੀ ਕੁ ਸੇਵਾ ਉੱਥੇ ਦੇਖੀ ਗਈ?
ਦੇਖੋ ਜੀ, ਸਰਕਾਰ ਵੀ ਜੋ ਉਹਨਾਂ ਦੇ ਆਪਣੇ ਫਰਜ਼ ਨੇ ਉਹ ਵੀ ਸੇਵਾ ਕਰ ਰਹੇ ਨੇ। ਅਸੀਂ ਇੱਦਾਂ ਤੇ ਉਹਦੇ ਨਾਲ ਮੈਚ ਨਹੀਂ ਕੀਤਾ ਵੀ ਸਰਕਾਰ ਉੱਥੇ ਕਿੰਨਾ ਕੁ ਕੰਮ ਕਰ ਸਕਦੀ।
ਦੋਸਤੋ, ਦੇਖ ਸਕਦੇ ਹੋ ਤੁਸੀਂ ਪੰਜਾਬ ਪ੍ਰੈਸ ਕਲੱਬ ਜਲੰਧਰ ਤੋਂ ਲਾਈਵ ਤਸਵੀਰਾਂ ਸਰਦਾਰ ਤਰਨਜੀਤ ਸਿੰਘ ਖਾਲਸਾ ਏਡ ਤੋਂ, ਅੱਜ ਇੱਥੇ ਆਪਣੀਆਂ ਜੋ ਇਸ ਪੰਜਾਬ ਦੇ ਵਿੱਚ ਸੀਗੀਆਂ, ਉਹਦੇ ਵਿੱਚ ਜੋ ਜੋ ਇਹਨਾਂ ਨੇ ਕਾਰਜ ਕੀਤੇ ਉਸ ਬਾਰੇ ਦੱਸ ਰਹੇ ਨੇ ਤੇ ਆਉਣ ਵਾਲੀਆਂ ਅਗਲੇ ਦਿਨਾਂ ਦੇ ਵਿੱਚ ਵੀ ਇਹ
ਇਹ ਸਾਡੇ ਨਾਲੋਂ ਤੇ ਤੁਹਾਨੂੰ ਉਹ ਪਿੰਡਾਂ ਦੇ ਲੋਕ ਬੈਟਰ ਦੱਸ ਸਕਦੇ ਆ ਵੀ ਸਾਡੇ ਤੱਕ ਕਿਹੜੀ ਸੰਸਥਾ ਜਾਂ ਸਰਕਾਰ ਕਿੰਨੀ ਪਹੁੰਚੀ ਆ। ਉਹ ਲੋਕਲ ਜਿਹੜੇ ਜਿਹੜੇ ਏਰੀਏ 'ਚ ਹੜ੍ਹ ਆਏ ਆ, MP, MLA, ਉਹਨਾਂ ਥਾਵਾਂ 'ਤੇ ਉਹ ਜਿੰਨਾ ਕੁ ਉਹਨਾਂ ਦਾ ਹੁੰਦਾ ਵਾ ਉਹ ਵੀ ਆਪਣਾ ਕਰ ਰਹੇ।
ਤੁਹਾਡੇ ਦੋ ਚਰਨ,
ਪੂਰੀ
ਸੈਕਿੰਡ ਫੇਜ਼ ਤੇ ਕੰਮ ਸ਼ੁਰੂ ਕਰ ਰਹੇ ਹੋ ਤੁਸੀਂ?
ਸੈਕੰਡ ਫੇਜ਼ ਪੂਰੇ ਹੋ ਗਏ ਨੇ ਤੁਹਾਡੇ ਤੇ ਸੈਕੰਡ ਸ਼ੁਰੂ ਹੋ ਗਿਆ ਹੁਣ ਨਾ ਤੁਹਾਡਾ,
ਟੀਮ ਇਹਨਾਂ ਦੀ ਇਹ ਕੰਮ ਕਰੇਗੀ ਤੇ ਅਗਲੇ ਸੀਜ਼ਨ ਦੇ
ਹਾਂਜੀ,
ਇਹਦੇ 'ਚ ਕੀ ਕੀ ਹੋਏਗਾ, ਕਿਸ ਕਿਸ ਜਗ੍ਹਾ ਜਾ ਕੇ ਕਰੋਗੇ?
ਵਿੱਚ ਵੀ ਇਹਨਾਂ ਨੇ ਨਾਲ
ਸੈਕਿੰਡ ਫੇਜ਼ ਦੇ ਵਿੱਚ ਅਸੀਂ ਜ਼ਮੀਨੀ ਕੰਮ ਜਿਹੜਾ ਵਾ ਉਹ ਸਾਰੇ ਥਾਵਾਂ 'ਤੇ ਸ਼ੁਰੂ ਕਰਾਂਗੇ। ਉਹਨਾਂ ਦੀ ਜਿਹੜੀਆਂ ਸਾਡੇ ਕੋਲ ਡੇਟਾ ਵੀ ਆ ਗਿਆ ਵਾ ਅਤੇ ਜ਼ਮੀਨੀ ਅਸੀਂ ਆਇਡੈਂਟੀਫਾਈ ਵੀ ਕਰ ਲਈਆਂ ਵਾ। ਹੁਣ ਜੇ ਅੱਜ 2 ਦਿਨ ਪਹਿਲਾਂ ਬਾਰਿਸ਼ ਨਾ ਹੁੰਦੀ ਤਾਂ ਅਸੀਂ ਤਿੰਨਾਂ ਜਗ੍ਹਾ 'ਤੇ ਹੋਰ ਕੰਮ ਸ਼ੁਰੂ ਕਰ ਲੈਣਾ ਸੀ, ਜਿਹਦੇ 'ਚ ਫਾਜ਼ਿਲਕਾ ਅਤੇ ਫਿਰੋਜ਼ਪੁਰ ਦੀ ਐਂਟਰੀ ਹੋ ਜਾਣੀ ਸੀ, ਪਰ ਇਹ ਜਿਹੜੀਆਂ ਬਾਰਿਸ਼ ਕਰਕੇ ਹੀ ਸਾਡਾ 2 ਦਿਨ ਦਾ ਜਿਹੜਾ ਹੋਰ ਡਿਲੇ ਹੋਇਆ ਵਾ। ਜ਼ਮੀਨ ਦੇ ਵਿੱਚ ਜਿਹੜੀ ਉਹ ਮਿੱਟੀ ਜੀ ਚੀਕਣੀ ਮਿੱਟੀ ਭਰੀ ਆ, ਉਹਦੇ ਕਰਕੇ ਉੱਥੇ ਟਰੈਕਟਰ ਨਹੀਂ ਚੱਲਦੇ ਅਤੇ ਉੱਥੇ ਤੁਰ ਕੇ ਵੀ ਆਪਾਂ ਪੈਰ ਪੁੱਟਦਾ ਵਾ, ਇਹਦੇ ਕਰਕੇ ਜਿਹੜਾ ਵਾ ਉਹ ਡਿਲੇ ਹੋਇਆ।
ਕੀ ਲੱਗ ਰਿਹਾ ਤੁਹਾਨੂੰ ਕਿ ਕਿਹੜੇ ਏਰੀਆਜ਼ ਇਸ ਵਕਤ ਜ਼ਿਆਦਾਤਰ ਪ੍ਰਭਾਵਿਤ ਨੇ, ਜਿਨ੍ਹਾਂ ਦੇ ਵਿੱਚ ਪਹਿਲ ਦੇ ਆਧਾਰ ਤੇ ਕੰਮ ਕਰਨਾ ਜ਼ਰੂਰੀ ਹੈ? ਜਿਵੇਂ ਤੁਸੀਂ ਦੱਸਿਆ ਕਿ ਕੁਝ ਇਲਾਕਿਆਂ ਦੇ ਵਿੱਚ ਕੰਮ ਆਲਰੇਡੀ ਸ਼ੁਰੂ ਹੋ ਚੁੱਕਾ, ਕਿਹੜੇ ਕਿਹੜੇ ਇਲਾਕੇ ਨੇ ਤੁਸੀਂ ਕਵਰ ਕਰੋਗੇ ਔਰ ਕਿਹੜੇ ਇਲਾਕੇ ਨੇ ਜਿਨ੍ਹਾਂ ਨੂੰ ਤੁਸੀਂ ਪ੍ਰਾਇੋਰਟੀ ਦਿਓਗੇ?
ਅਸੀਂ ਇਹਦੇ ਵਿੱਚ ਜਿਹੜੀ ਪ੍ਰਾਇਓਰਟੀ ਆ, ਸਭ ਤੋਂ ਪਹਿਲਾਂ ਸਾਡੀ ਗੁਰਦਾਸਪੁਰ ਡੇਰਾ ਬਾਬਾ ਨਾਨਕ ਦੀ ਆ, ਜਿੱਥੇ ਸਭ ਤੋਂ ਵੱਧ ਨੁਕਸਾਨ ਹੋਇਆ ਫਸਲਾਂ ਦਾ ਅਤੇ ਉਹਦੇ ਨਾਲ ਪਸ਼ੂਆਂ ਦੇ ਚਾਰੇ ਦਾ ਸਭ ਤੋਂ ਵੱਧ ਨੁਕਸਾਨ ਹੋਇਆ ਵਾ। ਉਹ ਵੀ ਅਸੀਂ ਪਹਿਲੇ ਦਿਨ ਤੋਂ ਲੈ ਕੇ ਪਸ਼ੂਆਂ ਦਾ ਚਾਰਾ ਵੀ ਵੰਡ ਰਹੇ ਹਾਂ ਅਤੇ ਇਹਦੇ ਵਿੱਚ ਅਸੀਂ ਇਹ ਆਇਡੈਂਟੀਫਾਈ ਜਿਹੜੇ ਏਰੀਆ ਕੀਤਾ ਵਾ, ਗੁਰਦਾਸਪੁਰ ਦਾ ਅਤੇ ਅਜਨਾਲੇ ਦਾ ਏਰੀਆ ਜਿਹੜਾ ਵਾ ਪ੍ਰਭਾਵਿਤ ਜ਼ਿਆਦਾ ਹੋਇਆ ਵਾ। ਇਹਦੇ ਨਾਲ ਨਾਲ ਕਪੂਰਥਲੇ ਦਾ ਜਿਹੜਾ ਏਰੀਆ ਬਾਊਪੁਰ ਦਾ ਵਾ, ਉੱਥੇ ਜਿਹੜਾ ਫਸਲੀ ਨੁਕਸਾਨ ਬਿਲਕੁਲ 12 ਕੁ ਪਿੰਡ ਆ, ਛੋਟੇ ਪਿੰਡ ਆ, ਪਰ 12 ਪਿੰਡਾਂ ਦੀ ਗਿਣਤੀ ਬਣਦੀ ਆ, ਉਹਨਾਂ ਦੀ ਬਿਲਕੁਲ ਫਸਲ ਵੀ ਜਿਹੜੀ ਤਬਾਹ ਹੋ ਚੁੱਕੀ ਆ। ਇੱਥੇ ਵੀ ਜ਼ਮੀਨਾਂ ਪੱਧਰੀਆਂ ਦਾ ਕੰਮ ਜਿਹੜਾ ਵਾ ਅਸੀਂ ਸ਼ੁਰੂ, ਬਿਲਕੁਲ ਸਾਡੀ ਤਿਆਰੀ ਆ, ਅਸੀਂ ਸ਼ੁਰੂ ਕਰਾਂਗੇ।
ਸਸਰਾਲੀ ਦਾ ਕੀ ਚੱਲ ਰਿਹਾ? ਕੁਛ ਚੱਲ ਰਿਹਾ? ਸਸਰਾਲੀ 'ਚ ਵੀ ਕਾਫੀ ਨੁਕਸਾਨ ਹੋਇਆ ਨਾ?
ਸਸਰਾਲੀ 'ਚ ਜਿਹੜੀਆਂ ਸਾਡੀਆਂ ਟੀਮਾਂ ਵਾ, ਉਹਨਾਂ ਨੇ ਪਹਿਲਾਂ ਬੰਨ੍ਹ ਬੰਨ੍ਹਣ ਦਾ ਕੰਮ ਸ਼ੁਰੂ ਕੀਤਾ ਸੀ। ਹੁਣ ਵੀ ਸਾਡੀਆਂ ਟੀਮਾਂ ਵਾ ਉੱਥੇ ਉਹਨਾਂ ਬੰਨਾਂ ਨੂੰ ਮਜ਼ਬੂਤ ਕਰਨ ਦਾ ਕੰਮ ਕਰ ਰਹੀਆਂ, ਕਿਉਂਕਿ ਸਤਲੁਜ ਦਰਿਆ ਦਾ ਐਰਕਾਂ ਲਗਭਗ ਬਚਾਅ ਰਿਹਾ, ਕਿਤੇ ਨਹੀਂ ਟੁੱਟਿਆ, ਪਰ ਉਹ ਟੀਮਾਂ ਸਾਡੀਆਂ ਜਿਹੜੀਆਂ ਬੰਨਾਂ ਨੂੰ ਮਜ਼ਬੂਤ ਕਰ ਰਹੀਆਂ ਵਾ। ਅਤੇ ਜਿਹੜੀਆਂ ਅਗਲੇ ਸੈਕਿੰਡ ਫੇਜ਼ ਦੇ ਵਿੱਚ ਜਿੱਥੋਂ ਜਿੱਥੋਂ ਵੀ ਸਾਨੂੰ ਰਿਕੁਐਸਟਾਂ ਆਉਂਦੀਆਂ ਵਾ, ਅਸੀਂ ਕੋਈ ਵੀ ਕੰਮ ਕਰਦੇ ਅਸੀਂ ਆਪ ਨਹੀਂ ਕਹਿੰਦੇ ਵੀ ਅਸੀਂ ਆਹ ਕਰਾਂਗੇ, ਜੋ ਲੋੜ ਮੁਤਾਬਕ ਸਾਨੂੰ ਉਹ ਲੋਕਾਂ ਦੀ ਕੀ ਡਿਮਾਂਡ ਆਉਂਦੀ ਆ ਵੀ ਸਾਨੂੰ ਪਹਿਲਾਂ ਕਿਹੜੀ ਚੀਜ਼ ਚਾਹੀਦੀ ਆ, ਉਹਦੇ ਹਿਸਾਬ ਦੇ ਨਾਲ ਹੀ ਅਸੀਂ ਉਹਨਾਂ ਉਹਨਾਂ ਇਲਾਕਿਆਂ ਦੇ ਵਿੱਚ ਜਿਹੜਾ ਕੰਮ ਸ਼ੁਰੂ ਹੁੰਦਾ।
ਦਵਿੰਦਰ ਜੀ, ਇੱਕ ਸਵਾਲ ਹੈ ਕਿ ਗਰਾਊਂਡ ਲੈਵਲ ਤੇ ਜਿਸ ਤਰ੍ਹਾਂ ਤੁਸੀਂ ਕੰਮ ਕਰਦੇ ਪਏ ਹੋ, ਸਰਕਾਰ ਨੇ ਐਲਾਨ ਕੀਤਾ ਜਿਸ ਦਾ ਖੇਤ ਉਸ ਦੀ ਰੇਤ, ਚੀਕਨੀ ਮਿੱਟੀ ਦਾ ਜ਼ਿਕਰ ਕਰਦੇ ਪਏ ਹੋ, ਜੋ ਰੇਤ ਹੁਣ ਤੁਸੀਂ ਕੱਢਦੇ ਪਏ ਹੋ, ਕਿਸਾਨ ਅੱਗੇ ਵੇਚ ਪਾ ਰਿਹਾ ਤੇ ਉਹਦੀ ਕੁਆਲਿਟੀ ਕਿਸ ਤਰੀਕੇ ਦੀ ਹੈ, ਗਰਾਊਂਡ ਲੈਵਲ ਤੇ ਇਹਦੀ ਹਕੀਕਤ ਕਿੰਨੀ ਕੁ ਹੈ? ਕਿਉਂਕਿ ਤੁਸੀਂ ਕਰਦੇ ਪਏ ਹੋ ਕੰਮ, ਉਹ ਕਿਸਾਨਾਂ ਦੇ ਖੇਤਾਂ 'ਚ ਵੀ ਜਾਂਦੇ ਹੋਵੋਗੇ, ਕੀ ਇਹ ਇੰਪਲੀਮੈਂਟ ਹੋ ਰਿਹਾ ਜਿਸ ਦਾ ਖੇਤ ਉਸ ਦੀ ਰੇਤ ਅੱਗੇ ਵਿਕਦੀ ਪਈ ਹੈ ਤੇ ਉਸ ਰੇਤ ਦਾ ਜਿਹੜਾ ਹੈ ਕਿ ਉਹ ਲਾਭ ਕਿੱਥੇ ਹੋਏਗਾ, ਕਿਹੜੇ ਕੰਮ ਵਾਸਤੇ ਆਏਗੀ?
ਜਿਹੜੀ ਦਰਿਆ ਨੇ ਰੇਤ ਬਾਹਰ ਮਾਰੀ ਆ ਨਾ, ਉਹਦੇ ਵਿੱਚ ਮਿੱਟੀ ਮਿਕਸ ਆ, ਉਹ ਆਪਣੇ ਕਿਤੇ ਵੇਚਣ ਦੇ ਕੰਮ ਨਹੀਂ, ਭਰਤੀ ਪਾਉਣ ਤੇ ਆ ਸਕਦੀ ਆ, ਪਰ ਜਿਹੜੀ ਜਿਸ ਇਲਾਕੇ 'ਚ ਅਸੀਂ ਕੰਮ ਸ਼ੁਰੂ ਕੀਤਾ ਉੱਥੇ ਨਾ ਤੇ ਕੋਈ ਰੇਤ ਲੈ ਰਿਹਾ ਵਾ ਅਤੇ ਨਾ ਹੀ ਉੱਥੇ ਇੱਦਾਂ ਦਾ ਕੰਮ ਕੋਈ ਹੁੰਦਾ
ਵਜ੍ਹਾ ਉਹਦੀ ਇਹੀ ਹੈ ਕਿ ਕੋਈ ਉਹ ਕਿਸੇ ਕੰਮ ਨੂੰ ਲਾਹੇਵੰਦ ਨਹੀਂ ਹੈ,
ਨਾ ਉਹ ਕਿਸੇ ਕੰਮ ਨਹੀਂ। ਆਪਾਂ ਉਹਨੂੰ ਕਿਸੇ ਕਮਰਸ਼ੀਅਲ 'ਤੇ ਨਹੀਂ ਵਰਤ ਸਕਦੇ। ਮੰਨ ਲਓ ਕੋਈ ਬਿਲਡਿੰਗ ਤਿਆਰ ਕਰਨੀ ਹੈ, ਉਹਦੇ ਵਾਸਤੇ ਆਪਾਂ ਰੇਤ ਨਹੀਂ ਵਰਤ ਸਕਦੇ।
ਸੜਕ ਸੜਕ ਤੇ ਵੱਧ ਤੋਂ ਵੱਧ ਪਾ ਦਿੱਤੀ ਜਾਵੇ।
ਭਰਤੀ ਪੈ ਸਕਦੀ ਹੈ, ਇਸੇ ਕਰਕੇ ਅਸੀਂ ਉਹਨੂੰ ਦੁਬਾਰਾ ਦਰਿਆ ਦੇ ਬੰਨ੍ਹ 'ਤੇ ਪਾਤਾ ਵਾ। ਕੁਛ ਥਾਵਾਂ 'ਤੇ ਜਿਹੜੀ ਉੱਥੇ 1500 ਏਕੜ ਜਾਂ ਤਿੰਨਾਂ ਪਿੰਡਾਂ ਦੀ ਪੈਲੀ ਆ, ਉਹਦੇ 'ਚ ਅੱਧੀ ਪੈਲੀ 'ਚ ਜਿਹੜਾ ਟਿੱਬਾ ਬਣ ਗਿਆ, ਅੱਧੀ 'ਚ ਟੋਏ ਪੈ ਗਏ ਆ, ਉਹ ਉਹਨਾਂ ਟੋਇਆਂ 'ਚ ਕੰਮ ਆ ਜਾਊਗੀ, ਭਰਤੀ ਪਾ ਕੇ ਜ਼ਮੀਨ ਪੱਧਰੀ ਕਰ।
ਕਿਸਾਨ ਦਾ ਕੀ ਰਿਐਕਸ਼ਨ ਹੈ ਇਹਦੇ ਉੱਤੇ? ਕਿਸਾਨ ਕਿ ਉਹ ਕਿਵੇਂ ਸੋਚਦੇ ਪਏ ਨੇ ਇਸ ਚੀਜ਼ ਦਾ?
ਕਿਸਾਨ ਵੀ ਇਹੋ ਚੀਜ਼ ਸੋਚਦੇ ਵੀ ਅਸੀਂ ਇਹਨਾਂ ਨੂੰ ਵੇਚ ਕਿੱਦਾਂ ਸਕਦੇ ਹਾਂ, ਅਨਾਉਂਸ ਤੇ ਕਰਤਾ ਵਾ, ਪਰ ਇਹ ਲਊਗਾ ਕੌਣ?
ਹਾਂ, ਗਰਾਊਂਡ ਲੈਵਲ ਤੇ ਮੈਨੂੰ ਲੱਗਦਾ ਨਹੀਂ ਉਹ ਇੰਪਲੀਮੈਂਟ ਹੋਏਗਾ। ਲਾਸਟ ਟਾਈਮ ਵੀ ਉਹ ਜਿੱਥੇ ਬਾਊਪੁਰ ਤੇ ਅਸੀਂ ਗਏ ਸੀਗੇ ਤੇ ਉੱਥੇ ਹਾਲੇ ਤੱਕ ਉਦਾਂ ਹੀ ਢਿੱਗਾਂ ਲੱਗੀਆਂ ਹੋਈਆਂ ਸੀ ਤੇ ਪਾਣੀ ਫਿਰ ਫਿਰ ਗਿਆ ਸੀਗਾ ਦੁਬਾਰਾ।
ਇੱਕ ਇੱਕ ਦੋ ਦੋ ਫੋਟੋਆਂ ਯਾਰ, ਚੱਕੀ ਨਹੀਂ ਜਾਂਦੀ, ਚੱਕੀ ਨਹੀਂ ਜਾਂਦੀ।
ਯਾਨੀ ਕਿ ਇਹ ਕਿਤੇ ਅੱਗੇ ਹੋਰ ਇੰਪਲੀਮੈਂਟ ਹੋਣ ਲਾਇਕ ਹੁੰਦੀ ਹੈ ਇਹ ਰੇਤ ਜਾਂ ਮਿੱਟੀ ਜਿਹੜੀ?
ਮੈਂ ਦੁਬਾਰਾ ਨਹੀਂ, ਕਿਤੇ ਕੰਮ ਨਹੀਂ ਆ ਸਕਦੀ ਰੇਤ, ਕਿਉਂਕਿ ਇਹਦੇ ਵਿੱਚ ਜਿਹੜੀ ਮਿੱਟੀ ਮਿਕਸ ਹੋ ਕੇ ਆਈ ਆ, ਉਹ ਕਿਤੇ ਆਪਾਂ ਨੇ ਕਿਤੇ ਲਈ ਮੁੱਲ ਨਹੀਂ ਲਈ, ਕਿਸੇ ਨੇ ਲੈਣੀ ਨਹੀਂ ਗੀ ਰੇਤ ਵਾਸਤੇ।
ਹੂੰ ਹੂੰ
ਉਹ ਤੇ ਸਿਰਫ ਕੋਈ ਭਰਤੀ ਪਾਉਣ ਵਾਸਤੇ ਲੈ ਜਾਊਗਾ ਜਾਂ ਜਿਹੜੇ ਜ਼ਮੀਨਾਂ ਵਿੱਚ ਬਹੁਤ ਡੂੰਘੇ ਟੋਏ ਪੈ ਗਏ ਆ, ਉਹਨਾਂ ਨੂੰ ਭਰਨ ਵਾਸਤੇ ਹੀ ਵਰਤੀ ਜਾ।
ਮਤਲਬ ਕਿ ਐਲਾਨ ਤੇ ਗਰਾਊਂਡ ਰਿਐਲਿਟੀ 'ਚ ਦੋਨਾਂ ਜ਼ਮੀਨ ਆਸਮਾਨ ਦਾ ਫਰਕ ਹੈ ਜੋ ਇਸ ਵਕਤ ਰਿਜ਼ਲਟ ਨੇ।
ਹਾਂਜੀ, ਬਿਲਕੁਲ।
ਅੱਛਾ, ਇੱਕ ਨਾ ਦੇਖਣ 'ਚ ਕੀ ਆਇਆ ਕਿ ਤੁਸੀਂ ਵੀ ਦੱਸੇ ਗੱਲ ਕਿ ਬਹੁਪੁਰ ਸਾਈਡ ਜਿਹੜਾ ਸੁਲਤਾਨਪੁਰ ਹਰ ਵਾਰੀ ਆਉਂਦਾ ਤੇ ਇਸ ਵਾਰੀ ਕਿਸਾਨ ਡਿਮਾਂਡ ਕਰ ਰਹੇ ਕਿ ਪੱਕੇ ਪ੍ਰਬੰਧ ਕਰ ਦਿੱਤੇ ਜਾਣ ਤਾਂ ਕਿ ਨੁਕਸਾਨ ਨਾ ਹੋਵੇ ਬਾਰ-ਬਾਰ। ਤੁਸੀਂ ਇਹਦੇ ਬਾਰੇ ਕੋਈ ਵਿਚਾਰ ਕਰ ਰਹੇ ਹੋ?
ਅਸੀਂ ਇਹਦੇ ਬਾਰੇ ਜਿਹੜੇ ਆ ਬੰਨਾਂ ਨੂੰ, ਇੱਕ ਤੇ ਬੰਨਾਂ ਨੂੰ ਪੱਕਿਆਂ ਤੇ ਮਜ਼ਬੂਤ ਕਰਾਂਗੇ। ਜਿੱਥੇ ਅਸੀਂ 2023 'ਚ ਬੰਨ੍ਹ ਬੱਧਾ ਸੀ, ਉੱਥੋਂ ਨਹੀਂ ਟੁੱਟਾ, ਤਾਂ ਹੋਰ ਥਾਂ ਤੋਂ ਟੁੱਟਾ ਵਾ। ਅਸੀਂ ਇਹਦੀ ਸਾਰਿਆਂ ਨੂੰ ਪਹਿਲਾਂ ਤਿਆਰੀ ਕਰਨੀ ਚਾਹੀਦੀ ਹੈ, ਕਿਉਂਕਿ ਦਰਿਆਵਾਂ ਦੀ ਖਲਾਈ ਹੋਣੀ ਬਹੁਤ ਜ਼ਰੂਰੀ ਹੈ। ਹੁਣ ਜਿਹੜੇ ਦਰਿਆ ਵਾ, ਉਹ ਜ਼ਮੀਨ ਦੇ ਬਰਾਬਰ ਆ। ਜੇ ਦਰਿਆ ਨੂੰ ਦਰਿਆ ਦਾ ਰੂਪ ਦਿੱਤਾ ਜਾਵੇ ਤਾਂ ਹੜ੍ਹ ਨਹੀਂ ਆ ਸਕਦੇ। ਬਾਕੀ ਉਹਦੀ ਜਿੰਨੇ ਵੀ ਆਪਾਂ ਬੰਨ੍ਹ ਬੱਧੇ ਆ, ਉਹਨਾਂ ਦੀ ਮਜ਼ਬੂਤੀ ਹੋ ਜੇ ਤੇ ਦਰਿਆ ਨੂੰ ਦਰਿਆ ਦਾ ਰੂਪ ਦਈਏ ਤੇ ਦੁਬਾਰਾ ਹੜ੍ਹ ਨਹੀਂ ਆਉਣਗੇ।
ਇੱਕ ਨਾ ਸਵਾਲ ਨਾਲ ਇਹ ਵੀ ਹੈ ਕਿ ਪਾਣੀ ਘਟਿਆ, ਪਰ ਮੈਂ ਕਾਫੀ ਜਗ੍ਹਾ ਤੇ ਤਰਨ ਤਾਰਨ ਵਾਲੇ ਪਾਸੇ ਗਿਆ, ਮੁੰਡਾ ਪਿੰਡ ਵੱਲ, ਇਹ ਕਿੰਨੀ ਕੁ ਸੱਚਾਈ ਇਸ ਚੀਜ਼ ਕਿ ਦਰਿਆ ਨੇ ਹੁਣ ਆਪਣਾ ਵਹਿਣ ਹੀ ਬਦਲ ਲਿਆ ਹੋਇਆ ਹੈਗਾ, ਉਹ ਜ਼ਮੀਨਾਂ ਨੂੰ ਬਹੁਤ ਆਪਣੇ ਅੰਦਰ ਵੀ ਲੈ ਗਿਆ ਹੋਇਆ। ਉਸ ਚੀਜ਼ਾਂ ਨੂੰ ਵੀ ਕਿਸੇ ਤਰੀਕੇ ਨਾਲ ਕੰਪਨਸੇਟ ਕਰੋਗੇ? ਕਿਉਂਕਿ ਜਦੋਂ ਪਾਣੀ ਘਟਿਆ ਵਾ, ਦੂਸਰੇ ਪਾਸੇ ਡੀਸਿਲਟ ਹੋ ਗਿਆ ਤੇ ਦਰਿਆ ਨੇ ਵਹਿਣ ਬਦਲ ਕੇ ਜਿਹੜੀਆਂ ਜ਼ਮੀਨਾਂ ਸੀ ਵਿੱਚ ਲੈ ਗਿਆ, ਇਹ ਕਿੰਨੀ ਕੁ ਰਿਐਲਿਟੀ ਹੈਗੀ ਇਸ ਚੀਜ਼ ਦੇ ਵਿੱਚ? ਕੋਈ ਜਿੱਦਾਂ ਦਾ ਵੀ ਡਾਟਾ ਹੈਗਾ ਕਿ ਕੁਝ ਤਾਂ ਜ਼ਮੀਨਾਂ ਖਰਾਬ ਹੋਈਆਂ ਪਰ ਕੁਝ ਤਾਂ ਰੁੜੀ ਗਈਆਂ ਨੇ ਨਾ ਵਿੱਚ?
ਬਿਲਕੁਲ, ਕਈ ਥਾਵਾਂ 'ਤੇ ਦਰਿਆਵਾਂ ਨੇ ਜਿਹੜੇ ਆਪਣੇ ਵਹਿਣ ਬਦਲੇ ਆ। ਜਿੱਥੇ ਅਸੀਂ ਵੀ ਕੰਮ ਸ਼ੁਰੂ ਕਰ ਰਹੇ, ਉੱਥੇ 1.5 ਤੋਂ 2 ਕਿੱਲੇ ਏਕੜ ਜਿਹੜੀ ਜ਼ਮੀਨ ਦਰਿਆ ਆਪਣੇ ਨਾਲ ਨਾਲ ਲੈ ਗਿਆ ਵਾ।
ਦਰਿਆ ਉੱਥੇ ਵਗਦਾ ਪਿਆ ਇਸ ਵਕਤ,
ਦਰਿਆ, ਹਾਂਜੀ, ਦਰਿਆ ਉੱਥੇ ਵਗਦਾ ਰਿਹਾ ਪਿਆ, ਦਰਿਆ ਨੇ ਆਪਣਾ ਰਸਤਾ ਬਦਲ ਲਿਆ ਵਾ।
ਰਸਤਾ ਬਦਲ ਲਿਆ। ਹਾਂ।
ਬਿਲਕੁਲ, ਪਰਲੇ ਬੰਨੇ ਤੋਂ ਉਰਲੇ ਪਾਸੇ ਆ ਗਿਆ ਵਾ। ਉਹਨੇ ਆਪਣਾ ਪਿੱਛੇ 2023 ਦੇ ਵਿੱਚ ਵੀ ਇੱਦਾਂ ਹੋਇਆ ਸੀ ਕਿ ਦਰਿਆ ਨੇ ਆਪਣਾ ਵਹਿਣ ਬਦਲਿਆ, ਜਿੱਧਰ ਨੂੰ ਉਹਦਾ ਨਿਮਾਣ ਹੋ ਗਿਆ, ਉੱਧਰ ਨੂੰ ਜ਼ਮੀਨ ਵੱਢ ਕੇ ਲੈ ਗਿਆ ਜਿਹੜਾ ਵਾ।
ਹੂੰ
ਉਹ ਫਿਰ ਉਹਨੂੰ ਆਪਾਂ ਕੁਝ ਕਰ ਨਹੀਂ ਸਕਦੇ।
ਹੂੰ ਹੂੰ
ਦਰਿਆ ਨੂੰ ਬੰਨ੍ਹ ਲਾਉਣਾ ਵਾ, ਉੱਥੇ ਜਿੱਥੇ ਤੱਕ ਹੈਗਾ ਵਾ, ਉੱਥੇ ਅਸੀਂ ਉਹਨੂੰ ਮਜ਼ਬੂਤ ਕਰ ਸਕਦੇ ਹਾਂ।
ਹੂੰ
ਆਉਣ ਵਾਲੇ ਸਮੇਂ 'ਚ ਜਦੋਂ ਕਿਤੇ ਦੁਬਾਰਾ ਦਰਿਆ ਵਹਿਣ ਬਦਲੂਗਾ ਤੇ ਫਿਰ ਉਹ ਜ਼ਮੀਨ ਦੁਬਾਰਾ ਨਾਲ ਰੋੜੀ ਜਾਊਗੀ, ਨਹੀਂ ਤੇ ਉੱਥੇ ਚੱਲਦੀ ਰਹਿਣੀ ਜਿਹੜੀ
ਉਸ ਕਿਸਾਨਾਂ ਦੀ ਜਿਨ੍ਹਾਂ ਦੀ ਜ਼ਮੀਨ ਗਈ ਹੈ, ਕਿਉਂਕਿ ਸਰਕਾਰੀ ਖਾਤਿਆਂ 'ਚੋਂ ਬੇਚਿਰਾਗ ਪਿੰਡ ਬੋਲਦੇ ਨੇ, ਖਾਲਸਾ ਏਡ ਉਹਨਾਂ ਦੇ ਵੀ ਕਿਸੇ ਤਰੀਕੇ ਦੇ ਨਾਲ ਮਦਦ ਕਰੇਗਾ ਜ਼ਮੀਨ ਦੇ ਪੱਧਰ ਤੇ? ਕਿਉਂਕਿ ਲਾਸਟ ਟਾਈਮ ਵੀ ਜਿਨ੍ਹਾਂ ਦੀਆਂ ਦੁਕਾਨਾਂ ਰੁੜੀਆਂ ਸੀ, ਤੁਸੀਂ ਦੁਬਾਰਾ ਦੁਕਾਨਾਂ ਪਾ ਕੇ ਦਿੱਤੀਆਂ, ਰੋਜ਼ਗਾਰ ਦਿੱਤਾ, ਕੁਝ ਉਹਦਾ ਵੀ ਰੋਡ ਮੈਪ ਵਗੈਰਾ ਤਿਆਰ ਕੀਤਾ ਕੋਈ?
ਬਿਲਕੁਲ, ਅਸੀਂ ਇਹ ਡਾਟਾ ਇਕੱਠਾ ਕਰ ਰਹੇ ਕਿੰਨੇ ਜ਼ਿਮੀਂਦਾਰਾਂ ਦੀ ਜਿਹੜੀ ਆ ਉਹ ਫਸਲ ਇਸ ਤਰੀਕੇ ਨਾਲ ਰੁੜ ਗਈ ਵੱਖ-ਵੱਖ ਥਾਵਾਂ ਤੋਂ, ਗੁਰਦਾਸਪੁਰ ਤੋਂ, ਅੰਮ੍ਰਿਤਸਰ ਤੋਂ ਜਾਂ ਡੇਰੇ ਬਾਬਾ ਨਾਨਕ ਤੋਂ, ਕਪੂਰਥਲੇ ਤੋਂ।
ਠੀਕ ਹੈ।